ਚੰਨੀ ਜੀ, ਖਬਰ ਆ ਰਹੀ ਹੈ ਕਿ ਹੁਣੇ Congress ਦੇ ਵਿਧਾਇਕ Ashvani Sekhadi ਜੀ ਦੀ ਤਬੀਅਤ ਖਰਾਬ ਹੋ ਗਈ ਹੈ। ਇਸ ਵੇਲੇ ਕੀ ਹਾਲਾਤ ਬਣੇ ਹੋਏ ਨੇ ਵਿਧਾਨ ਸਭਾ 'ਚ?
ਐਕਚੁਅਲੀ ਜੀ, ਇਹਨਾਂ ਨੇ ਨਾ ਕੱਲ੍ਹ ਤੋਂ ਲਾਈਟ ਤੇ ਏਸੀ ਬੰਦ ਕੀਤੇ ਹੋਏ ਆ, ਉਹਦੇ ਨਾਲ ਉਹਨਾਂ ਨੂੰ ਤਰੇਲੀਆਂ ਜ਼ਿਆਦਾ ਆ ਕੇ ਉਹ ਡਾਊਨ ਹੋ ਗਿਆ ਕਾਫੀ, ਤੇ ਹੁਣ ਅਸੀਂ ਐਂਬੂਲੈਂਸ ਮੰਗਾਈ ਹੈ, ਹੁਣ ਅਸੀਂ ਉਹਨਾਂ ਨੂੰ ਛੱਡਣ ਜਾ ਰਹੇ ਹਾਂ। ਇਸ ਕਰਕੇ ਮੈਂ ਥੋੜ੍ਹਾ ਉੱਧਰ ਬਿਜੀ ਹਾਂ, ਬਾਅਦ ਵਿੱਚ ਮੈਂ ਗੱਲ ਕਰ ਸਕਾਂਗਾ।
ਜੀ, ਤੇ ਚੰਨੀ ਸਾਹਿਬ, ਇਹ ਕਿ- ਕਿ ਜੇ ਹੁਣ ਜਿਸ ਤਰ੍ਹਾਂ ਦ- ਵਿਧਾਇਕਾਂ ਦੀ ਤਬੀਅਤ ਵੀ ਖਰਾਬ ਹੋ ਰਹੀ ਹੈ, ਕਿ ਹੁਣ ਅੱਗੇ ਹਜੇ ਵੀ ਜਾਰੀ ਰਹੇਗਾ ਪ੍ਰਦਰਸ਼ਨ ਜਾਂ ਹੁਣ ਖਤਮ ਕਰੋਗੇ ਤੁਸੀਂ?
ਨਹੀਂ, ਪ੍ਰਦਰਸ਼ਨ ਜਾਰੀ ਰਹੇਗਾ ਜੀ, ਪ੍ਰਦਰਸ਼ਨ ਨਾਲ ਕੁਛ ਨਹੀਂ ਹੋਏਗਾ।
ਚੰਨੀ ਸਾਹਿਬ, ਇਸ ਵੇਲੇ ਆਪਾਂ ਜਾਣਨਾ ਚਾਹਾਂਗੇ ਕਿ ਅੰਦਰ ਦਾ ਹਾਲਾਤ ਹੈ ਕੀ ਨੇ?
ਅੰਦਰ ਇਹਨਾਂ ਨੇ ਬਹੁਤ ਗਰਮੀ ਕੀਤੀ ਹੋਈ ਹੈ, ਏਸੀ ਬੰਦ ਕੀਤੇ ਹੋਏ ਹੈ, ਲਾਈਟ ਬਿਲਕੁਲ ਬੰਦ ਕੀਤੀ ਹੋਈ ਹੈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ। ਅਸੀਂ ਮਤਲਬ ਲੇਕਿਨ ਪੰਜਾਬ ਦੀ ਲੜਾਈ ਵਾਸਤੇ ਅਸੀਂ ਅੰਦਰ ਲੜ ਰਹੇ ਹਾਂ, ਗਰਮੀਆਂ ਨਾਲ ਭਿੱਜੇ ਹੋਏ ਆ, ਕੋਈ ਹਾਲਾਤ ਨਹੀਂ ਹੈ ਅੰਦਰ।
ਜੀ, ਮੁੱਖ ਮੰਤਰੀ ਤੋਂ ਇਲਾਵਾ ਵੀ ਤੁਹਾਡੇ ਨਾਲ ਕਿਸੇ ਨੇ ਸੰਪਰਕ ਕੀਤਾ ਕਿ ਇਹ ਪ੍ਰਦਰਸ਼ਨ ਖਤਮ ਕਰ ਦਿਓ?
ਮੁੱਖ ਮੰਤਰੀ ਜੀ ਡਰਾਮਾ ਕਰਨ ਆਏ ਸੀ, ਆਏ ਸੀ, ਉਹਨਾਂ ਦਾ ਡਰਾਮਾ ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਮੋੜਤਾ ਜਿਸ ਤਰ੍ਹਾਂ ਆਏ ਸੀ। ਮੈਂ ਕਿਹਾ ਪੰਜਾਬ ਦੀ ਗੱਲ ਕਰਨੀ ਹੈ ਤਾਂ ਕਰੋ, ਇਕੱਲੇ ਹੱਥ ਜੋੜਨ ਨਾਲ, ਅਪੀਲਾਂ ਕਰਨ ਨਾਲ ਕੁਝ ਨਹੀਂ ਹੋਣਾ।
ਜੀ, ਜਿਹੜਾ ਬਾਕੀ ਜ਼ਰੂਰਤਾਂ ਨੇ ਜਾਂ ਖਾਣ ਪੀਣ ਦੀ ਜ਼ਰੂਰਤਾਂ ਨੇ, ਉਹ ਤੁਹਾਡੇ ਤੱਕ ਸਮਾਨ ਕਿਸ ਤਰ੍ਹਾਂ ਪਹੁੰਚ ਰਿਹਾ ਹੁਣ?
ਉਹ ਕੱਲ੍ਹ ਸਾਡੇ ਬੰਦੇ ਕੁਝ ਤਰੀਕੇ ਦੇ ਨਾਲ ਅੰਦਰ ਖਾਣਾ ਲਿਆਏ ਸੀ, ਲੇਕਿਨ ਅੱਜ ਸਾਡਾ ਕੋਈ ਖਾਣਾ ਨਹੀਂ ਆਇਆ। ਕੱਲ੍ਹ ਵਾਲੇ ਨਾਲ ਹੀ ਅਸੀਂ ਥੋੜ੍ਹਾ ਬਹੁਤਾ ਕੰਮ ਚਲਾਇਆ, ਲੇਕਿਨ ਫਿਰ ਵੀ ਅਸੀਂ ਭੁੱਖੇ ਰਹਿ ਕੇ ਵੀ ਕੰਮ ਕਰਨ ਨੂੰ ਤਿਆਰ ਹਾਂ।